ਕਨਵੈਨਸ਼ਨ ਕੀਤੀ ਹੈ।
ਅੱਜ ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਹਰਿੰਦਰ ਬਿੰਦੂ, ਅੱਜ ਜੋ ਪੰਜਾਬ ਖੇਤ ਮਜ਼ਦੂਰ ਯੂਨੀਅਨ ਤੇ ਲੋਕ ਮੋਰਚਾ ਪੰਜਾਬ ਦੇ ਵੱਲੋਂ ਜ਼ਮੀਨ ਦੀ ਮੁੜ ਵੰਡ ਨੂੰ ਲੈ ਕੇ ਕਨਵੈਨਸ਼ਨ ਕੀਤੀ ਜਾ ਰਹੀ ਹੈ, ਇਹ ਬਹੁਤ ਵਧੀਆ ਉਪਰਾਲਾ ਹੈਗਾ ਤੇ ਅਸੀਂ ਇਸ ਗੱਲ ਦੀ ਵਧਾਈ ਦਿੰਦੇ ਹਾਂ ਦੋਨਾਂ ਜਥੇਬੰਦੀਆਂ ਨੂੰ ਕਿ ਇਹਨਾਂ ਨੇ ਬਹੁਤ ਵਧੀਆ ਇਹ ਕਦਮ ਹੈ ਜਿਹੜਾ ਚੁੱਕਿਆ ਹੈਗਾ ਤੇ ਇਹ ਬਹੁਤ ਵਧੀਆ। ਜੇ ਜ਼ਮੀਨਾਂ ਦੀ ਪ੍ਰਾਪਤੀ ਕਰਨੀ ਹੈਗੀ ਹੈ ਜਾਂ ਜ਼ਮੀਨਾਂ ਬਚਾਉਣੀਆਂ ਹੈਗੀਆਂ ਤਾਂ ਮਜ਼ਦੂਰਾਂ ਤੇ ਕਿਸਾਨਾਂ ਦੀ ਜੋਟੀ ਤੋਂ ਬਗੈਰ ਇਹ ਜ਼ਮੀਨਾਂ ਨਾ ਪ੍ਰਾਪਤ ਕੀਤੀਆਂ ਜਾ ਸਕਦੀਆਂ ਨੇ ਤੇ ਨਾ ਬਚਾਈਆਂ ਜਾ ਸਕਦੀਆਂ ਨੇ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਨੇ ਕਿਸਾਨਾਂ ਦੀ ਜ਼ਮੀਨ ਤੇ ਹੱਲਾ ਬੋਲਿਆ ਹੋਇਆ, ਜਿਹਦੇ ਚੋਂ ਪੈਂਹਠ ਹਜ਼ਾਰ ਏਕੜ ਜ਼ਮੀਨ ਉਹਨੇ ਲੈਂਡ ਪੂਲਿੰਗ ਨੀਤੀ ਦੇ ਤਹਿਤ ਅਕਵਾਇਰ ਕਰਨੀ ਸੀ। ਕਿਸਾਨਾਂ ਨੇ ਲੜ ਕੇ ਉਹ ਨੀਤੀ ਵਾਪਸ ਕੀਤੀ ਹੈ, ਪਰ ਪੰਜਾਬ ਦੇ ਮੁੱਖ ਮੰਤਰੀ ਨੇ ਦੁਬਾਰਾ ਫੇਰ ਜਿਹੜੀਆਂ ਪੰਚਾਇਤੀ ਜ਼ਮੀਨਾਂ ਨੇ ਉਹਨਾਂ ਨੂੰ ਕਿਹਾ ਕਿ ਸਰਪੰਚ ਮਤਾ ਪਾ ਕੇ ਦੇਣ, ਜਿਹੜੀਆਂ ਡੇਢ ਲੱਖ ਦੇ ਕਰੀਬ ਹੈ, ਉਹਨਾਂ ਨੂੰ ਵੇਚ ਕੇ ਜਾਣੀ ਕਿ ਜਿਹੜਾ ਪੈਸਾ ਉਹ ਇਕੱਠਾ ਕਰਨਾ ਹੈਗਾ ਤੇ ਲੈਂਡ ਬੈਂਕ ਬਣਾ ਕੇ ਕਾਰਪੋਰੇਟਾਂ ਨੂੰ ਦਿਖਾਉਣੀ ਹੈ ਕਿ ਆ ਜਾਓ ਸਾਡੇ ਮੁਲਕ ਦੇ ਵਿੱਚ, ਤੁਸੀਂ ਆਪਦਾ ਪੈਸਾ ਜਿਹੜਾ ਲਾਓ। ਇਸ ਕਰਕੇ ਜਾਣੀ ਕਿ ਅੱਜ ਦੀ ਜਿਹੜੀ ਕਾਨਫਰੰਸ ਕਨਵੈਨਸ਼ਨ ਹੋ ਰਹੀ ਹੈ, ਇਹ ਇਸ ਗੱਲ ਨੂੰ ਹੁਲਾਰਾ ਦਊਗੀ ਕਿ ਜਿੱਥੇ ਮਜ਼ਦੂਰ ਜ਼ਮੀਨ ਤੋਂ ਵਾਂਝੇ ਨੇ ਤੇ ਕਿਸਾਨ ਆਪਦੀਆਂ ਜ਼ਮੀਨਾਂ ਨੂੰ ਬਚਾਉਣ ਲਈ ਲੜ ਰਹੇ ਨੇ, ਅਸੀਂ ਇਕੱਠੇ ਹੋ ਕੇ ਜੋਟੀ ਪਾ ਕੇ ਪੰਜਾਬ ਸਰਕਾਰ ਦੇ ਜਿਹੜੇ ਫੈਸਲੇ ਆ ਉਹਨਾਂ ਨੂੰ ਰੱਦ ਕਰ ਸਕੀਏ ਤੇ ਜ਼ਮੀਨ ਪ੍ਰਾਪਤੀ ਵਾਸਤੇ ਲੜ ਸਕੀਏ।
ਅ, ਪੰਜਾਬ ਵਿੱਚ ਹੜ੍ਹ ਆਏ ਹੋਏ ਆ, ਕੁਦਰਤੀ ਆਫਤ ਆਈ ਹੋਈ ਹੈ, ਪਰ ਸਰਕਾਰ ਕਹਿ ਰਹੀ ਹੈ ਕਿ ਅਸੀਂ ਡਰੇਨਾਂ ਦੀ, ਸੇਮ ਨਾਲੇ ਦੀ ਸਫਾਈ ਕੀਤੀ ਹੈ, ਪਰ ਜਦੋਂ ਕਿ ਲੋਕ ਕਹਿ ਰਹੇ ਕਿ ਕਈ ਦਹਾਕਿਆਂ ਤੋਂ ਸਫਾਈ ਨਹੀਂ ਹੋਈ।
ਦੇਖੋ ਜੀ, ਜੋ ਪੰਜਾਬ ਦੀ ਹਾਲਤ ਹੈ, ਜੋ ਪੰਜਾਬ ਦਾ ਪ੍ਰਬੰਧ ਆ ਸਰਕਾਰਾਂ ਦੇ ਵੱਲੋਂ, ਕਿ ਇੱਥੇ ਉੱਨੀ ਸੌ ਅਠਾਸੀ ਦੇ ਵਿੱਚ ਹੜ੍ਹ ਆਏ, ਉਦੋਂ ਵੀ ਸਰਕਾਰ ਨੇ ਉਵੇਂ ਲੋਕਾਂ ਦੀ ਬਾਂਹ ਨਹੀਂ ਫੜੀ, ਲੋਕਾਂ ਨੇ ਲੋਕਾਂ ਦੀ ਬਾਂਹ ਫੜੀ। ਤੇਈ ਦੇ ਵਿੱਚ, ਵੀਹ ਸੌ ਤੇਈ ਦੇ ਵਿੱਚ ਹੜ੍ਹ ਆਏ, ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਉਸ ਹੜ੍ਹਾਂ ਦੇ ਵਿੱਚ ਗਿਆ ਵੀ, ਉਹਨਾਂ ਲੋਕਾਂ ਨੂੰ ਕਹਿ ਕੇ ਆਇਆ ਕਿ ਅਸੀਂ ਤੁਹਾਨੂੰ ਮੁਰਗੀ ਮਰੀ ਦੇ ਦਾ ਵੀ ਮੁਆਵਜ਼ਾ ਦੇਵਾਂਗੇ, ਬੱਕਰੀ ਦਾ ਵੀ ਮੁਆਵਜ਼ਾ ਦੇਵਾਂਗੇ, ਫਸਲਾਂ ਦਾ ਤਾਂ ਦੇਣਾ ਹੀ ਦੇਣਾ ਦੇਣਾ ਹੀ ਹੈਗਾ, ਪਰ ਨਹੀਂ ਦਿੱਤਾ। ਲੋਕ ਉੱਥੇ ਮੁਆਵਜ਼ੇ ਤੋਂ ਵਾਂਝੇ ਰਹੇ, ਉਹਨਾਂ ਦੀ ਸਾਰ ਨਹੀਂ ਲਈ। ਐਤਕੀ ਜਦੋਂ ਸਰਕਾਰ ਨੂੰ ਪਤਾ ਸੀ ਇਸ ਗੱਲ ਦਾ, ਜਿਹੜੇ ਵਾਤਾਵਰਨ ਦੇ ਪੱਖ ਤੋਂ ਜਾਣੀ ਮੌਸਮ ਵਿਭਾਗ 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 ਵਾਲੇ ਇਹ ਜਾਣਕਾਰੀਆਂ ਦੇ ਰਹੇ ਸੀ ਕਿ ਐਤਕੀ ਜਿਹੜੀ ਮੀਂਹ ਹੈ, ਜਾਣੀ ਕਿ ਜਿਹੜੇ ਹੜ੍ਹ ਹੈ ਉਹ ਆ ਸਕਦੇ ਨੇ ਤੇ ਇਹਨਾਂ ਵਾਸਤੇ ਜਾਣੀ ਕਿ ਸੁਚੇਤ ਹੋਣਾ ਚਾਹੀਦਾ। ਪਰ ਸਾਡੀ ਪੰਜਾਬ ਸਰਕਾਰ ਨੇ ਇੱਧਰਲੇ ਪਾਸੇ ਧਿਆਨ ਨਹੀਂ ਦਿੱਤਾ ਹੈਗਾ। ਜਿਹੜੇ ਡਰੇਨ ਨੇ, ਨਾਲੇ ਨੇ, ਸੇਮ ਨਾਲੇ, ਉਹ ਬਿਲਕੁਲ ਸਫਾਈ ਨਹੀਂ ਕੀਤੀ ਲੰਮੇ ਸਮੇਂ ਤੋਂ। ਜਿਹੜੇ ਦਰਿਆ ਨੇ, ਉਹਨਾਂ ਦੇ ਜਿਹੜੇ ਬੰਨ੍ਹ ਨੇ ਉਹ ਟੁੱਟ ਰਹੇ ਨੇ। ਮਾਧੋ ਡੈਮ ਹੈ ਜਿਹੜਾ, ਉਹਦੇ ਪਿਛਲੇ ਸਮੇਂ ਇਹ ਗੱਲ ਆ ਗਈ ਸੀ ਕਿ ਉਹ ਜਿਹੜੇ ਉਹਦੇ ਲੋਹੇ ਦੇ ਗੇਟ ਨੇ ਉਹ ਜਰ ਨਾਲ ਟੁੱਟ ਚੁੱਕੇ ਨੇ ਤੇ ਉਹਦੇ 'ਚੋਂ ਜਿਹੜਾ ਪਾਣੀ ਉਹ ਪਾਕਿਸਤਾਨ ਨੂੰ ਜਾਂਦਾ ਕਿ ਉਹ ਟੁੱਟਣ ਵਾਲੇ ਨੇ, ਪਰ ਇਹਨਾਂ ਨੇ ਨਹੀਂ ਧਿਆਨ ਦਿੱਤਾ ਕਿ ਅੱਜ ਉਹ ਗੇਟ ਟੁੱਟੇ ਨੇ ਤੇ ਵੱਡੀ ਪੱਧਰ ਤੇ ਉਸ ਪਾਣੀ ਨੇ ਤਬਾਹੀ ਕੀਤੀ ਹੈਗੀ ਹੈ। ਸਰਕਾਰ ਨੇ ਪੂਰੀ ਸਕੀਮ ਦੇ ਤਹਿਤ ਇਹ ਜਿਹੜੇ ਹੜ੍ਹ ਲਿਆਂਦੇ ਨੇ ਤੇ ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ, ਜਿਹਦੇ ਚੋਂ ਪੰਜ ਸੌ ਪਿੰਡ ਬਰਬਾਦ ਹੋਏ ਨੇ, ਤਿੰਨ ਸੌ ਸਕੂਲਾਂ 'ਚ ਪਾਣੀ ਖੜ੍ਹਾ ਹੈ।
ਤਿੰਨ ਲੱਖ ਜ਼ਮੀਨ ਜਿਹੜੀ ਇਹਦੀ ਮਾਰ ਥੱਲੇ ਆਈ ਹੈ, ਪਰ ਸਰਕਾਰ ਨੇ ਆਪਦੇ ਖਜ਼ਾਨੇ ਚੋਂ ਉਹਨਾਂ ਕਿਸਾਨਾਂ ਨੂੰ ਇੱਕ ਧੇਲਾ ਵੀ ਨਹੀਂ ਦਿੱਤਾ, ਉਹਨਾਂ ਤੱਕ ਜਿਹੜਾ ਸਮਾਨ ਹੈ ਉਹ ਵੀ ਪਹੁੰਚਦਾ ਨਹੀਂ ਕੀਤਾ। ਜਿਹੜਾ ਮੁੱਖ ਮੰਤਰੀ ਸਰਤੌਜ ਦੇ ਵਿੱਚ ਉੱਥੇ ਹੜ੍ਹ ਵਰਗੀ ਸਥਿਤੀ ਪੈਦਾ ਹੋਈ, ਜਦੋਂ ਉੱਥੋਂ ਦੇ ਲੋਕਾਂ ਨੇ ਇਕੱਠੇ ਹੋ ਕੇ ਇਹ ਕਿਹਾ ਕਿ ਜਿਹੜਾ ਸੇਮ ਨਾਲਾ ਇਹਦੇ ਵਿੱਚ ਇਹ ਪਾਣੀ ਪਾ ਦਈਏ, ਤਾਂ ਪ੍ਰਸ਼ਾਸਨ ਨੇ ਉਹ ਸੇਮ ਨਾਲੇ ਨੂੰ ਪੱਟਣ ਨਹੀਂ ਦਿੱਤਾ, ਪਰ ਲੋਕਾਂ ਨੇ ਇਕੱਠੇ ਹੋ ਕੇ ਉਹ ਨਾਲਾ ਪੱਟ ਕੇ ਪਾਣੀ ਹੈ ਜਿਹੜਾ ਉਹਦੇ ਵਿੱਚੋਂ ਕੱਢਿਆ। ਹਰ ਪਿੰਡ ਦੇ ਵਿੱਚ ਹੜ੍ਹ ਵਰਗੀ ਸਥਿਤੀ ਪੈਦਾ ਹੋਈ ਹੋਈ ਹੈ, ਪਾਣੀ ਪਾਣੀ ਹੈਗਾ, ਕਿਉਂਕਿ ਇੱਕ ਤਾਂ ਜਿਹੜੀ ਭਾਰਤਮਾਲਾ ਸੜਕ ਬਣਾਈ ਹੈਗੀ ਹੈ ਉਹਨੇ ਪਾਣੀ ਦੇ ਨਿਕਾਸ ਨੂੰ ਰੋਕਿਆ ਹੈਗਾ ਤੇ ਹੜ੍ਹਾਂ ਦਾ ਜਿਹੜਾ ਉਹ ਜਿਹੜਾ ਖਮਿਆਜਾ ਉਹ ਲੋਕਾਂ ਨੂੰ ਭੁਗਤਣਾ ਪਿਆ। ਤੇ ਦੂਸਰਾ ਸਰਕਾਰ ਇਸ ਸਕੀਮ ਦੇ ਤਹਿਤ ਹੈ ਕਿ ਜਿਹੜੇ ਲੋਕ ਕਿਸਾਨ ਨੇ ਇਹਨਾਂ ਤੇ ਵੱਧ ਤੋਂ ਵੱਧ ਕਰਜ਼ਾ ਚੜ੍ਹੇ, ਇਹਨਾਂ ਦੀਆਂ ਫਸਲਾਂ ਬਰਬਾਦ ਹੋਣ ਤੇ ਇਹ ਜ਼ਮੀਨਾਂ ਤੋਂ ਹੱਥ ਹੈ ਜਿਹੜੇ ਖੜ੍ਹੇ ਕਰਨ। ਇਸ ਕਰਕੇ ਯਾਨੀ ਕਿ ਹੜ੍ਹਾਂ ਦੇ ਮੌਸਮ ਦੇ ਵਿੱਚ ਜਿਹੜੇ ਹੜ੍ਹ ਆਏ ਨੇ ਉਹਨਾਂ ਨੂੰ ਲਿਆਉਣ ਦੀ ਜ਼ਿੰਮੇਵਾਰ ਸਰਕਾਰ ਹੈ ਤੇ ਸਰਕਾਰਾਂ ਇਹ ਕਰਦੀਆਂ ਹੁੰਦੀਆਂ। ਹੁਣ ਵੀ ਪੰਜਾਬ ਦਾ ਮੁੱਖ ਮੰਤਰੀ ਚੇਨਈ ਦੇ ਵਿੱਚ ਫਿਰਦਾ ਹੈਗਾ, ਜਦ ਕਿ ਇੱਥੇ ਉਹਨੂੰ ਧਿਆਨ ਦੇਣ ਦੀ ਲੋੜ ਸੀ, ਕੋਈ ਦਿੱਤਾ ਨਹੀਂ ਗਿਆ ਹੈਗਾ। ਬੰਨ੍ਹ ਟੁੱਟੀ ਜਾ ਰਿਹਾ। ਅੱਜ ਘੱਗਰ ਜਾਣੀ ਕਿ ਜਿਹੜੀ ਹੈਗੀ ਹੈ ਉਹਦਾ ਆਇਆ ਹੈਗਾ ਕਿ ਉਹਦੇ ਵਿੱਚ ਪਾਣੀ ਛੱਡਤਾ, ਉਹਦੇ ਪਾਣੀ ਦਾ ਪੱਧਰ ਉੱਚਾ ਹੋ ਗਿਆ, ਉਹਦੀ ਵੀ ਜਿਹੜੀ ਮਾਰ ਉਹ ਲੋਕਾਂ ਨੂੰ ਪੈਣੀ ਹੈ। ਲੋਕਾਂ ਦੇ ਵਿੱਚ ਵੱਡੀ ਪੱਧਰ ਤੇ ਸਹਿਮ ਬਣਿਆ ਹੋਇਆ, ਲੋਕ ਕਈ ਦਿਨਾਂ ਤੋਂ ਭੁੱਖੇ ਨੇ, ਡੰਗਰ ਮਰ ਚੁੱਕੇ ਨੇ, ਉਹਨਾਂ ਦਾ ਕੁੱਲ ਜਿਹੜਾ ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਇਆ। ਸਰਕਾਰ ਨੇ ਹਜੇ ਉਹਦੇ ਬਾਰੇ ਕੋਈ ਵੀ ਐਲਾਨ ਨਹੀਂ ਕੀਤਾ।
ਇਹ ਵੀ ਦੱਸਿਆ ਰਿਹਾ ਵੀ ਘੱਗਰ ਦਾ ਜਿਹੜਾ ਬੰਨ੍ਹ ਟੁੱਟ ਵੀ ਗਿਆ ਜੀ।
ਹਾਂਜੀ, ਉਹਨਾਂ ਦੀ ਆ ਹੀ ਰਹੀ ਸੀਗੀ, ਉਹ ਟੁੱਟਣ ਜਦੋਂ ਬੰਨ੍ਹ ਹੀ ਨਹੀਂ ਮਜ਼ਬੂਤ ਕਰਨੇ, ਉਹਨਾਂ ਤੇ ਪੈਸਾ ਹੀ ਨਹੀਂ ਲਾਉਣਾ, ਬਜਟ ਦੇ ਵਿੱਚ ਜਿਹੜਾ ਪੈਸਾ ਰੱਖਣਾ ਹੁੰਦਾ ਉਹ ਰੱਖਦੇ ਹੀ ਨਹੀਂ ਹੈਗੇ। ਕੌਮੀ ਜਿਹੜੀ ਵੀ ਕੁਦਰਤੀ ਆਫਤ ਹੈ ਉਹਦੇ ਨਾਲ ਨਜਿੱਠਣ ਦੇ ਵਾਸਤੇ ਇੱਕ ਬਜਟ ਰੱਖਣਾ ਹੁੰਦਾ, ਉਹ ਬਜਟ ਰੱਖ ਤਾਂ ਲੈਂਦੇ ਨੇ ਪਰ ਉਹਨੂੰ ਮੁੜ ਜਿਹੜਾ ਲੋਕਾਂ ਤੇ ਲਾਉਣਾ ਹੁੰਦਾ ਉਹਦੇ ਤੇ ਨਹੀਂ ਲਾਉਂਦੇ, ਉਹ ਵਾਪਸ ਚਲਾ ਜਾਂਦਾ। ਸਾਡੇ ਲੋਕ ਉਹਦੇ ਤੋਂ ਵਾਂਝੇ ਰਹਿ ਜਾਂਦੇ ਨੇ ਸਰਕਾਰਾਂ ਦੀ ਨਲਾਇਕੀ ਦੇ ਕਾਰਨ, ਕਿਉਂਕਿ ਸਰਕਾਰਾਂ ਲੋਕਾਂ ਦੇ ਭਲੇ ਬਾਰੇ ਨਹੀਂ ਸੋਚਦੀਆਂ, ਇਹ ਕਾਰਪੋਰੇਟ ਬਾਰੇ ਸੋਚਦੀਆਂ ਨੇ, ਜਗੀਰਦਾਰਾਂ ਬਾਰੇ ਸੋਚਦੀਆਂ ਨੇ, ਸਰਮਾਏਦਾਰਾਂ ਬਾਰੇ ਸੋਚਦੀਆਂ ਨੇ, ਉਹਨਾਂ ਦੇ ਹਿੱਤ ਦੀਆਂ ਸਰਕਾਰਾਂ ਨੇ, ਲੋਕਾਂ ਦੇ ਹਿੱਤ ਦੀ ਸਰਕਾਰ ਨਹੀਂ ਹੈਗੀ।
ਤੇਈ ਚ ਵੀ ਆਫਤ ਆਈ ਸੀਗੀ, ਉਦੋਂ ਵੀ ਇਹਨਾਂ ਨੇ ਡਿਕਲੇਅਰ ਨਹੀਂ ਕੀਤਾ ਤੇ ਹੁਣ ਵੀ ਕੋਈ ਮੀਟਿੰਗ ਨਹੀਂ ਸੱਦੀ ਗਈ ਵੀ ਉਹ ਫੰਡ।
ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ। ਜਦ ਕਿ ਮੌਸਮ ਵਿਭਾਗ ਨੇ ਚੇਤਾਵਨੀ ਦੇ ਦਿੱਤੀ ਸੀਗੀ, ਜਾਂ ਊਂ ਵੀ ਜਿਹੋ ਜਿਹਾ ਸਾਡਾ ਵਾਤਾਵਰਨ ਬਣਿਆ ਹੋਇਆ, ਕਾਰਪੋਰੇਟ ਆਪਦੇ ਮੁਨਾਫਿਆਂ ਦੀ ਖਾਤਰ ਪਹਾੜਾਂ ਨੂੰ ਖੋਦ ਰਿਹਾ ਹੈਗਾ, ਥੱਲੋਂ ਉਹ ਖਣਿਜ ਪਦਾਰਥ ਕੱਢੇ ਜਾ ਰਹੇ ਨੇ, ਜੰਗਲਾਂ ਦੇ ਨਾਲ ਛੇੜਛਾੜ ਕੀਤੀ ਜਾਂਦੀ ਹੈ, ਕੁਦਰਤ ਨਾਲ ਛੇੜਛਾੜ ਕੀਤੀ ਜਾ ਰਹੀ ਹੈ, ਉਹਦਾ ਜਿਹੜਾ ਖਮਿਆਜਾ ਉਹ ਲੋਕਾਂ ਨੂੰ ਭੁਗਤਣਾ ਪੈਂਦਾ ਤੇ ਤੁਹਾਡੇ ਸਾਹਮਣੇ ਕਿ ਲੋਕ ਉਹ ਭੁਗਤ ਰਹੇ ਨੇ।